ਜੇ ਮੁੰਡਿਆ ਤੂੰ ਵਿਆਹ ਕਰਵਾਉਣਾ, ਜੇ ਮੁੰਡਿਆ ਤੂੰ ਵਿਆਹ ਕਰਵਾਉਣਾ, ਦਾਜ ਦਹੇਜ ਤੋਂ ਕੀ ਲੈਣਾ ਮੁੰਡਿਆ ਵੇ, ਸੋਹਣੀ ਨਾਰ ਉਮਰਾਂ ਦਾ ਗਹਿਣਾ ਮੁੰਡਿਆ ਵੇ, ਸੋਹਣੀ ਨਾਰ ਉਮਰਾਂ ਦਾ ਗਹਿਣਾ ਮੁੰਡਿਆ ਵੇ, ਸੋਹਣੀ ਨਾਰ ਉਮਰਾਂ ਦਾ ਗਹਿਣਾ ਮੁੰਡਿਆ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਖੀਰਾ। ਨੀ ਸੱਚੀ ਮੁੱਚੀ ਰੱਬ ਵਰਗਾ, ਰੱਬ ਵਰਗਾ ਨਨਾਣੇ ਤੇਰਾ ਵੀਰਾ। ਨੀ ਸੱਚੀ ਮੁੱਚੀ ਰੱਬ ਵਰਗਾ, ਰੱਬ ਵਰਗਾ ਨਨਾਣੇ ਤੇਰਾ ਵੀਰਾ। ਨੀ ਸੱਚੀ ਮੁੱਚੀ ਰੱਬ ਵਰਗਾ। ਸਰ੍ਹੋਂ ਦੇ ਸਾਗ ਉੱਤੇ ਮੱਖਣ ਧਰਾਂਗੇ, ਮੱਕੀ ਦੀ ਰੋਟੀ ਨਾਲ ਮਾਹੀ ਨੂੰ ਖਵਾਵਾਂਗੇ। ਉੱਤੋਂ ਪਿਆਉਣੀ ਆਂ ਮੈਂ ਸੰਨਾ ਲੱਸੀ ਦਾ, ਨੀ ਮੈਨੂੰ ਸਾਰਿਆਂ ਤੋਂ ਚੰਗਾ ਲੱਗੇ ਪੁੱਤ ਸੱਸੀ ਦਾ। ਨੀ ਮੈਨੂੰ ਸਾਰਿਆਂ ਤੋਂ ਚੰਗਾ ਲੱਗੇ ਪੁੱਤ ਸੱਸੀ ਦਾ, ਨੀ ਮੈਨੂੰ ਸਾਰਿਆਂ ਤੋਂ ਚੰਗਾ ਲੱਗੇ। ਨੀ ਓਏ ਆਉਂਦਾ, ਨੀ ਓਏ ਆਉਂਦਾ, ਵੱਟਾਂ ਡੌਲੇ ਢਾਉਂਦਾ ਆਉਂਦਾ, ਇਹ ਦਵਾਊਗਾ ਉਲਾਂਭਾ ਗੱਲਾਂ ਕਰੇ ਪੁੱਠੀਆਂ। ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ, ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ, ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ। ਗੁੱਤ ਨਾਲ ਬੰਨ੍ਹ ਕੇ ਘੁਮਾ ਦਿਆਂਗੀ ਵੇ, ਤੈਨੂੰ ਮੋਗੇ ਵਾਲੀ ਸੈਰ ਕਰਾ ਦਿਆਂਗੀ। ਤੈਨੂੰ ਮੋਗੇ ਵਾਲੀ ਸੈਰ ਕਰਾ ਦਿਆਂਗੀ ਵੇ, ਤੈਨੂੰ ਮੋਗੇ ਵਾਲੀ ਸੈਰ। ਮਾਹੀ ਵੇ ਮਾਹੀ ਮੈਨੂੰ ਸੂਟ ਸਵਾ ਦੇ, ਮਾਹੀ ਵੇ ਮਾਹੀ ਮੈਨੂੰ ਸੂਟ ਸਵਾ ਦੇ, ਸੂਟ ਸਵਾ ਦੇ ਗੂੜ੍ਹਾ ਵੇ ਟੁੱਟ ਪੈਣਿਆ, ਕਰ ਦੇ ਸ਼ੌਂਕ ਮੇਰਾ ਪੂਰਾ ਵੇ ਟੁੱਟ ਪੈਣਿਆ, ਕਰ ਦੇ ਸ਼ੌਂਕ ਮੇਰਾ ਪੂਰਾ ਵੇ ਟੁੱਟ ਪੈਣਿਆ। ਵਗਦੀ ਨਦੀ ਦੇ ਵਿੱਚ ਸੁਰਮਾ ਕੀਹਨੇ ਡੋਲ੍ਹਿਆ, ਵਗਦੀ ਨਦੀ ਦੇ ਵਿੱਚ ਸੁਰਮਾ ਕੀਹਨੇ ਡੋਲ੍ਹਿਆ। ਆਕੜ ਖੋਰਿਆ ਵੇ ਕਦੇ ਹੱਸ ਕੇ ਨਾ ਬੋਲਿਆ, ਆਕੜ ਖੋਰਿਆ ਵੇ ਕਦੇ ਹੱਸ ਕੇ ਨਾ ਬੋਲਿਆ, ਆਕੜ ਖੋਰਿਆ ਵੇ ਕਦੇ ਹੱਸ ਕੇ ਨਾ ਬੋਲਿਆ। ਸੁਣੀ ਵੇ ਚੀਰੇ ਵਾਲਿਆ ਡੋਰਾਂ ਤੇਰੇ ਤੇ, ਸੁਣੀ ਵੇ ਚੀਰੇ ਵਾਲਿਆ ਡੋਰਾਂ ਤੇਰੇ ਤੇ, ਤੂੰ ਅੰਦਰ ਵੜ ਕੇ ਝਿੜਕੀਂ ਜੇ ਗੁੱਸਾ ਮੇਰੇ ਤੇ, ਅੰਦਰ ਵੜ ਕੇ ਝਿੜਕੀਂ ਜੇ ਗੁੱਸਾ ਮੇਰੇ ਤੇ, ਵੇ ਅੰਦਰ ਵੜ ਕੇ ਝਿੜਕੀਂ ਜੇ ਗੁੱਸਾ ਮੇਰੇ ਤੇ।
ਗੋਰੀ ਚਿੱਟੀ ਕਾਠ ਦੀ ਮੈਂ ਪੱਖੀ ਬਣਾਉਣੀ ਆ, ਗੋਰੀ ਚਿੱਟੀ ਕਾਠ ਦੀ ਮੈਂ ਪੱਖੀ ਬਣਾਉਣੀ ਆ, ਸੋਨੇ ਦੀਆਂ ਲਵਾ ਦੇ ਤੂੰ ਤਾਰਾਂ ਮੇਰੇ ਹਾਣੀਆਂ, ਬੈਠ ਕੇ ਸਰਾਣੇ ਝੱਲ ਮਾਰਾਂ ਮੇਰੇ ਹਾਣੀਆਂ, ਬੈਠ ਕੇ ਸਰਾਣੇ ਝੱਲ ਮਾਰਾਂ ਮੇਰੇ ਹਾਣੀਆਂ, ਬੈਠ ਕੇ ਸਰਾਣੇ ਝੱਲ ਮਾਰਾਂ ਮੇਰੇ ਹਾਣੀਆਂ। ਹੋਰਾਂ ਦੇ ਮਾਹੀਏ ਘੁੰਮਦੇ ਕਮਾਉਂਦੇ, ਹੋਰਾਂ ਦੇ ਮਾਹੀਏ ਘੁੰਮਦੇ ਕਮਾਉਂਦੇ, ਸਾਰੇ ਸ਼ੌਂਕ ਪੁਗਾਉਂਦੇ। ਤੂੰ ਤਾਂ ਮੈਨੂੰ ਕਿਤੇ ਲੈ ਕੇ ਨਹੀਂ ਜਾਂਦਾ, ਮੈਂ ਸਾਰਾ ਕੰਮ ਕਰਦੀ ਵੇਖ ਸਟੇਟਸ ਵੇ। ਮੈਂ ਰਹਿੰਦੀ ਨਿੱਤ ਸੜਦੀ ਵੇਖ ਸਟੇਟਸ ਵੇ, ਮੈਂ ਰਹਿੰਦੀ ਨਿੱਤ ਸੜਦੀ ਵੇਖ ਸਟੇਟਸ ਵੇ, ਮੈਂ ਰਹਿੰਦੀ ਨਿੱਤ ਸੜਦੀ ਵੇਖ ਸਟੇਟਸ ਵੇ। ਮਾਹੀ ਕਰਦਾ ਪਿਆਰ, ਸੱਸ ਕਰੇ ਸਤਿਕਾਰ, ਮਾਹੀ ਕਰਦਾ ਪਿਆਰ, ਸੱਸ ਕਰੇ ਸਤਿਕਾਰ, ਮੈਨੂੰ ਸਹੁਰਾ ਨਿੱਤ ਪੁੱਤ ਪੁੱਤ ਆਖਦਾ ਨੀ, ਵਾਂਗ ਪੇਕਿਆਂ ਦੇ ਸਹੁਰਾ ਘਰ ਜਾਪਦਾ ਨੀ, ਵਾਂਗ ਪੇਕਿਆਂ ਦੇ ਸਹੁਰਾ ਘਰ ਜਾਪਦਾ ਨੀ, ਵਾਂਗ ਪੇਕਿਆਂ ਦੇ ਸਹੁਰਾ ਘਰ ਜਾਪਦਾ ਨੀ। ਆਨੇ ਦੇ ਮੈਂ ਵੇਰ ਲਿਆਂਦੇ, ਆਨੇ ਦੇ ਮੈਂ ਵੇਰ ਲਿਆਂਦੇ, ਘਰ ਘਰ ਹਿੜਕ ਚਲਾਈ ਨਣਦੇ। ਅੱਜ ਰੁੱਸਿਆ, ਅੱਜ ਰੁੱਸਿਆ ਫਿਰੇ ਤੇਰਾ ਭਾਈ ਨਣਦੇ, ਅੱਜ ਰੁੱਸਿਆ, ਹਾਂ ਅੱਜ ਰੁੱਸਿਆ ਫਿਰੇ ਤੇਰਾ ਭਾਈ ਨਣਦੇ, ਅੱਜ ਰੁੱਸਿਆ। ਨੀ ਉਹ ਚੰਦ ਵਰਗਾ, ਮਿੱਠੀ ਖੰਡ ਵਰਗਾ, ਨੀ ਉਹ ਚੰਦ ਵਰਗਾ, ਮਿੱਠੀ ਖੰਡ ਵਰਗਾ, ਮੇਰੇ ਬਾਪ ਦਾ ਜਵਾਈ ਗੁਲਾਕੰਦ ਵਰਗਾ, ਮੇਰੇ ਬਾਪ ਦਾ ਜਵਾਈ ਗੁਲਾਕੰਦ ਵਰਗਾ, ਮੇਰੇ ਬਾਪ ਦਾ ਜਵਾਈ ਗੁਲਾਕੰਦ ਵਰਗਾ। ਕੰਡਾ ਟੁੱਟ ਗਿਆ ਥਾਲੀ ਦਾ, ਕੰਡਾ ਟੁੱਟ ਗਿਆ ਥਾਲੀ ਦਾ, ਪਤਲਾ ਪਤੰਗ ਮਾਹੀਆ ਕਿਸੇ ਕਰਮਾਂ ਵਾਲੀ ਦਾ, ਪਤਲਾ ਪਤੰਗ ਮਾਹੀਆ ਕਿਸੇ ਕਰਮਾਂ ਵਾਲੀ ਦਾ।